ਲੈ ਵੀ ਸੱਜਣੋ, ਬਾਈ ਬਲਵੀਰ ਕੋਲੇ ਫੇਰ ਪਹੁੰਚੇ ਆ। ਅੱਜ ਮੱਝਾਂ ਦਿਖਾ ਦਾਂਗੇ ਤਿੰਨ, ਇੱਕ ਛੇ ਮਹੀਨੇ ਦੀ ਤੋਕੜ ਗੱਬਣ ਝੋਟੀ ਤੇ ਇੱਕ ਝੋਟੀ ਬਾਈ ਕਹਿੰਦਾ ਮਹੀਨੇ ਕੁ ਦੀ ਗੱਬਣਾ, ਉਹ ਘਰ ਦੀ ਆ, ਚੰਗੇ ਰਿਕਾਰਡ ਵਾਲੀ ਆ, ਤੇ ਇੱਕ ਦਿਖਾ ਦਾਂਗੇ ਤਾਜੀ ਸੂਈ ਮੱਝ, ਨਾਲ ਆ ਗਈ ਕੱਟੀ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਪਿੰਡ ਆ ਗਿਆ ਚੂਲੜ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਜਾਖਲ ਹਰਿਆਣੇ ਦੇ, ਮੰਨ ਲਓ ਵੀ ਦੋ ਚਾਰ ਕਿਲੋਮੀਟਰ ਹੀ ਦੂਰ ਆ ਗਿਆ ਬਾਈ ਦਾ ਪਿੰਡ। ਪਸ਼ੂ ਬਾਈ ਕੋਲ ਚੰਗੇ ਹੁੰਦੇ ਆ, ਕੁਆਲਿਟੀ ਵਾਲੇ ਹੁੰਦੇ ਆ, ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ। ਜਿਹੜਾ ਵੀ ਪਸ਼ੂ ਪਸੰਦ ਆਊਗਾ ਉਹ ਤੁਸੀਂ ਨੇੜੇ ਆ ਕੇ ਤਸੱਲੀ ਨਾਲ ਪਾਸ ਕਰਕੇ ਬਾਈ ਤੋਂ ਲੈ ਜਾਓ। ਆ ਜਾ ਬਲਵੀਰ ਫਿਰ, ਹੋਰ ਕਿਵੇਂ ਆ?
ਹੋਰ ਬਾਈ ਕੀ?
ਹੁਣ ਤਾਂ ਤੇਰਾ ਨਾਂ ਵੀ ਯਾਦ ਹੋ ਗਿਆ ਮੇਰੇ।
ਠੀਕ ਆ, ਵਧੀਆ।
ਆ ਨੰਬਰ ਬੋਲ ਤੇਰਾ।
ਹੋਰ ਹੋਰ ਬਾਈ। ਬਾਹਠ ਤਿੰਨ ਨੜਿਨਵੇਂ ਪਚਾਸੀ ਛੇ ਉਨਾਸੀ।
ਬਾਹਠ ਤਿੰਨ ਨੜਿਨਵੇਂ ਪਚਾਸੀ ਛੇ ਉਨਾਸੀ ਕਹਿ ਲਈਏ, ਸੱਤ ਨੌ ਹਨਾ, ਸੱਤ ਨੌ।
ਪਚਾਸੀ ਛੇ ਉਨਾਸੀ। ਸੱਤ ਆਇਆ ਹਾਂ।
ਸ਼ੁਰੂ ਕਿੱਥੋਂ ਕਰੀਏ?
ਇੱਧਰੋਂ ਕਰ ਲੈਣਾ ਬਾਈ, ਇੱਧਰੋਂ ਕਰ ਲੈਣਾ।
ਹੈ ਇੱਥੋਂ ਆ ਮਾਰ ਦੇ ਗਰੀ ਕੈਮਰਾ, ਤੋਰ ਖੋਲ ਕੇ।
ਹਾਂ ਬਾਈ।
ਬਲਵੀਰ, ਕਿੰਨੇ ਟਾਈਮ ਦੀ ਗੱਭਣ?
ਇਹ ਵੀ ਸਾਢੇ ਛੇ ਮਹੀਨੇ ਦੀ ਗੱਭਣ ਹੈ।
ਸਾਢੇ ਛੇ ਦੀ, ਚੈੱਕ ਪਾਸ।
ਹਾਂ ਬਾਈ।
ਤੇ ਇੱਥੋਂ ਗਰੀ ਇਹਦਾ ਕੱਦ ਦਿਖਾ ਦੀ ਯਾਰ, ਕੱਦ ਦਾ ਆਈਡੀਆ ਜਿਹਾ ਹੋ ਜੂ, ਕਈ ਵਾਰੀ ਭਰਾਵਾਂ ਨੂੰ ਹੁੰਦਾ ਵੱਡੀ ਛੋਟੀ ਲੱਗ ਜਾਂਦੀ ਆ ਨਾ ਵੀਡੀਓ 'ਚ।
ਹਾਂ ਬਾਈ, ਚੱਕ ਪਾ।
ਆ ਤੋਰ ਬਲਵੀਰ, ਘੁਮਾ ਦੇ ਐਨ ਖੋਲ ਕੇ।
ਹਾਂ ਹਾਂ, ਇਹ ਤਾਂ ਗੱਲ ਹੈ।
ਦੁੱਧ ਆਂਦੀ ਆ ਪੰਜ ਕਿੱਲੋ।
ਪੰਜ ਪੰਜ ਕਿੱਲੋ ਬਾਈ ਪਹਾੜੇ ਤੇ ਮਿਲਦੀ ਹੈ।
ਇਹ ਟੋਪੀਆਂ ਮੈਂ ਕਹਣਾ ਦੋਨੀ ਲਹਾ ਲੀਆਂ ਹਨਾ, ਠੀਕ ਆ ਗੱਲ।
ਇਹ ਬਈ ਤਰਾਤੀਆਂ ਨੇ ਦੋਹੇ।
ਤੇ ਬਾਕੀ ਨਾ ਇਹ ਆ ਸਿੰਘਾਂ ਸਿੰਘਾਂ ਵਾਲੀ ਵੀਡੀਓ 'ਚ ਇਹ ਬਾਈ ਤੋਂ ਮੰਗਾ ਲਿਓ, ਬਾਈ ਕੋਲ ਆ ਗਈ ਤਰਵਾਈਆਂ ਨੇ ਦੋਨੇ ਟੋਪੀਆਂ।
ਹੋਰ ਬਾਈ, ਪਈਆਂ ਨੇ ਟੋਪੀ ਦਾ ਮਿਲ ਲਵੇ।
ਪਰ ਝੋਟੀ ਸੱਜਣੋ ਇਹ ਮੰਨ ਲਓ ਬਾਹਲੀ ਕਮਾਲ ਦੀ ਝੋਟੀ ਦੀ। ਹੁਣ ਬਾਈ ਕਹਿੰਦਾ ਇਹ ਮੰਨ ਲਓ ਵੀ ਕੁਛ ਨਾ ਕੁਛ ਇਹ ਘਟਾ ਕੇ ਜਾਊਗੀ ਹਨਾ, ਕਿਉਂਕਿ ਫਰਕ ਪੈ ਜਾਂਦਾ ਉਹ ਚੀਜ਼ ਨਾਲ। ਕਾਫੀ ਮਹਿੰਗੀ ਖਰੀਦੀ ਹੋਈ ਆ, ਪਰ ਰੇਟ ਬਾਈ ਕਹਿੰਦਾ ਇਹਦਾ ਅੱਜ ਫਿਕਸ ਫਿਕਸ ਜੀ ਕਰਦਾ ਏ, ਕੋਈ ਜ਼ਿਆਦਾ ਵੱਡਾ ਰੇਟ ਵਾਲਾ ਕੰਮ ਨਹੀਂ ਕਰਦੇ। ਕਿੰਨਾ ਦੁੱਧ ਦੱਸਿਆ ਬਲਵੀਰ?
ਪੰਜ ਕਿੱਲੋ ਬਈ।
ਕੇਰਾਂ ਹੋਰ ਘੁਮਾ ਦੇ ਇਹਨੂੰ ਲੰਬੀ ਜੀ। ਪੰਜ ਕਿੱਲੋ ਇੱਕ ਟਾਈਮ ਕਦੋਏ?
ਦੋ ਟਾਈਮ ਮਿਲਦੀ ਹੈ ਬਈ ਪਹਾੜੇ ਦੀ।
ਦੋਨੇ ਟਾਈਮ ਪਹਾੜੇ ਤੇ, ਬੱਚਾ ਤਾਂ ਹੋਣਾ ਨਹੀਂ ਹੈ ਨਾ।
ਹੂੰ ਹੂੰ। ਨਾ, ਬੱਚਾ ਨਹੀਂ ਹੈਗਾ ਬਈ।
ਇੱਕ ਗੱਲ ਆ ਯਾਰ, ਝੋਟੀ ਬਾਹਲੀ ਚੰਗੀ ਦੀ ਹੈ ਨਾ, ਕੂੰਜ ਵਰਗੀ ਦੀ, ਲੰਬੀ ਲੰਬੀ ਵਾਲੀ ਆ ਤੇ ਕੱਦ ਵੀ ਚੰਗਾ ਤੇ ਬਾਕੀ ਚੜਾਈ ਵੀ ਚੰਗੀ ਆ ਝੋਟੀ ਦੀ।
ਹੋਰ ਬਈ।
ਤਾਜੀ ਦਾ ਕਿੰਨਾ ਰਿਹਾ ਬਲਵੀਰ ਇਹਦਾ?
ਇਹਨੇ ਇੱਕੀ ਕਿਲੋ ਦਿੱਤਾ ਬਈ ਤਾਜੀ ਨੇ।
ਇੱਕੀ ਕਿੱਲੋ ਤਾਜੀ ਨੇ, ਜਮਾ ਗਰੰਟੀ ਵਾਲਾ ਕੰਮ ਹੀ ਆ ਹੈ।
ਹਾਂ ਬਈ। ਹਾਂ ਬਈ, ਗਰੰਟੀ ਵਾਲਾ ਜਾਵਾਂ ਗਰੰਟੀ ਵਾਲਾ ਕਹਾ ਦਾਂਗੇ ਆਪਾਂ ਜਿਹਦੇ ਆਈਏ ਬੰਦੇ ਤੋਂ।
ਕਿਤੇ ਮੈਂ ਕੋਈ ਭਰਾ ਕਹਦੇ ਹੈ, ਠੀਕ ਆ ਗੱਲ।
ਹਾਂ।
ਕਿਤੇ ਮੈਂ ਅਗਲਾ ਕਹਦੇ ਯਾਰ ਹਰੇਕ ਹਰੇਕ ਹੀ ਤੋਕੜ ਗੱਬਣ ਕਹਿੰਦੇ ਨੇ ਯਾਰ, ਵੀਹ ਪੱਚੀ ਵੀਹ ਵਾਲੀ ਆ, ਇੱਕੀ ਵਾਲੀ ਆ।
ਨਾ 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 ਬਈ, ਝੂਠ ਤਾਂ ਕਾਹਨੂੰ ਮਾਰਨਾ। ਨਾ ਨਾ, ਕਹਾ ਦਾਂਗੇ ਜਿੱਥੋਂ ਆਈਏ।
ਠੀਕ ਆ, ਠੀਕ ਆ, ਗੱਲਬਾਤ ਕਰਾ ਦਾਂਗੇ ਕਹਿਣ ਦਾ ਭਾਵ।
ਹਾਂ ਹਾਂ, ਗੱਲਬਾਤ ਕਰਾ ਦਾਂਗੇ, ਲਵੀ ਲੈ ਚੱਲਾਂਗੇ ਆਪਾਂ।
ਠੀਕ ਆ ਗੱਲ। ਲੈ ਚੱਲ ਇਹਨੂੰ। ਤੇ ਅੱਜ ਦਾ ਰੇਟ ਇਹਦਾ ਅੱਜ ਕੀ ਰਹੂਗਾ ਫਿਰ?
ਅੱਜ ਰੇਟ ਇੱਕ ਵੀ ਮੰਗਦੇ ਬਈ।
ਇੱਕ ਲੱਖ ਵੀਹ ਹਜ਼ਾਰ।
ਵੀਹ ਹਜ਼ਾਰ। ਹਾਂ ਬਾਈ,
ਮਾਫੀ ਮੁਫੀ ਹੋ ਜਾ ਕੋਈ ਫਿਰ
ਮਾਫੀ ਸਤਾਰਾਂ ਦੇ ਦਾਂਗੇ, ਹੋਰ ਕੀ ਹੈ ਗੁਰੂ।
ਹੈ?
ਇੱਕ ਲੱਖ ਸਤਾਰਾਂ ਹਜ਼ਾਰ ਦੇ ਦਾਂਗੇ।
ਇੱਕ ਸਤਾਰਾਂ ਦੀ ਬਾਈ ਕਹਿੰਦਾ ਦੇ ਦਾਂਗੇ। ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਸੀ, ਜਿੰਨੇ ਬਾਈ ਨੇ ਮੰਗੇ ਨੇ ਨਾ, ਇਹ ਏਦੂ ਵੀ ਜ਼ਿਆਦਾ ਰਕਮ ਦੀ ਆਈ ਹੋਈ ਆ ਝੋਟੀ। ਹੁਣ ਮੰਨ ਲਓ ਬਾਈ ਕਹਿੰਦਾ ਚਲੋ ਘਟਾਉਣ ਵਾਲਾ ਕੰਮ ਹੋ ਗਿਆ ਹਨਾ, ਹਾਂ, ਕਿਉਂਕਿ ਟੋਪੀਆਂ ਪਈਆਂ ਨੇ।
ਹੋਰ ਮਹਿੰਗੀ ਤਾਂ ਬੜੀ ਬਈ। ਹੋਰ ਟੋਪੀ ਟੋਪੀ ਵਾਲੇ ਪਈਆਂ ਨੇ ਬਈ ਸਾਰੀਆਂ ਇਹਦੀਆਂ।
ਜੇ ਕੋਈ ਸੱਜਣ ਕਈ ਵਾਰੀ ਹੁੰਦਾ ਵੀ ਯਾਰ ਹਨਾ ਆਪਾਂ ਚਲੋ ਆਰਾਮ ਕਰਕੇ ਲਵਾ ਲਾਂਗੇ ਹਨਾ, ਹਾਂ ਉਹ ਭਰਾ ਕੋਈ ਲਵਾ ਆ ਲਵਾ ਵੀ ਸਕਦਾ।
ਇਹ ਤਾਂ ਗੱਲ ਹੈ ਬਈ, ਸਾਫ ਦੀਆਂ ਟੋਪੀਆਂ ਦੋਹੇ ਗੋਲੇ ਪਈਆਂ ਨੇ।
ਟੋਪੀਆਂ ਦੋਨੇ ਬਾਈ ਕਹਿੰਦਾ ਦੇ ਦਾਂਗੇ, ਕਿਉਂਕਿ ਉਹਦਾ ਤਾਜ਼ਾ ਹੀ ਆ ਕੰਮ ਇੱਥੇ ਆ ਕੇ। ਹੁਣ ਕੋਈ ਦੁੱਖ ਤਕਲੀਫ ਤਾਂ ਨਹੀਂ ਮੰਨਦੀ ਇਹਦੀ?
ਨਾ ਨਾ ਬਈ, ਜਮੀ ਨਹੀਂ ਮੰਨਦੀ, ਸਹੀ ਹੈ।
ਠੀਕ ਆ, ਹੁਣ ਓਕੇ, ਟੀਕੇ ਟੂਕੇ ਲਵਾਏ ਵੇ ਆਪਣੇ।
ਟੀਕੇ ਟੂਕੇ ਲਵਾ ਦੇ, ਦਰਦ ਲਵਾ ਦੇ।
ਠੀਕ ਆ, ਪੂਰੇ ਸਾਢੇ ਛੇ ਦੀ ਗੱਭਣਾ।
ਹਾਂ, ਸਾਢੇ ਛੇ ਦੀ ਬਈ।
ਹਾਂ, ਇੱਕ ਲੱਖ ਤੇ ਸਤਾਰਾਂ ਦੀ ਬਾਈ ਕਹਿੰਦਾ ਦੇ ਦਾਂਗੇ। ਨਹੀਂ ਝੋਟੀ ਜਿਵੇਂ ਤੁਹਾਨੂੰ ਦੱਸਿਆ ਦੀ ਬਾਹਲੀ ਕਮਾਲ ਦੀ ਥਣ ਲੇਵੇ ਦੀ। ਤੇ ਹੁਣ ਗਹਿਰੀ ਆ ਮੱਝ ਤੇ ਮਾਰਦੇ ਤੇ ਇਹਦੀ ਕੱਟੀ ਵੀ ਦਿਖਾ ਦੇ ਯਾਰ, ਕੱਟੀ ਬਾਹਲੀ ਚੰਗੀ ਆ ਨਾਲ ਇਹਦੇ। ਇੱਥੋਂ ਮਾਰਦੇ ਕੈਮਰਾ। ਧੋਰ ਬਲਵੀਰ, ਇਹਦਾ ਸੂਆ ਕਿਹੜਾ ਹੋਊ?
ਇਹ ਤੀਜਾ ਬਈ।
ਤੀਜਾ ਸੂਆ।
ਹਾਂ ਬਈ।
ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਅੱਜ ਨੌਵਾਂ ਦਿਨ ਸੂਈ ਨੂੰ ਬਈ।
ਹਾਂ, ਤੇ ਇੱਕ ਗੱਲ ਦੱਸ ਦੇਣਾ, ਸਮਾਂ ਜਿਹੜਾ ਦੁਪਹਿਰ ਦਾ ਤਕਰੀਬਨ ਇਹ ਮੰਨ ਲਓ ਇੱਕ ਤੋਂ ਡੇਢ ਦਾ ਟਾਈਮ ਆ, ਉਸ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ, ਕਿਉਂਕਿ ਡੰਗ ਵਾਲਾ ਕੰਮ ਹੋਰ ਹੋ ਜਾਂਦਾ, ਦੁਪਹਿਰ ਵਾਲਾ ਕੰਮ ਹੋਰ ਹੋ ਜਾਂਦਾ। ਕਿੰਨੇ ਦਿਨ ਦਾ ਸੂਆ ਬਾਈ?
ਨੌ ਦਿਨ ਦਾ ਬਈ।
ਦੁੱਧ ਕਿੰਨਾ ਹਾਜ਼ਰ ਅੱਜ?
ਦੁੱਧ ਬਾਰਾਂ ਕਿੱਲੋ ਬਈ।
ਬਾਰਾਂ ਹੈਗਾ ਟਾਈਮ ਤੋਂ ਟਾਈਮ ਚੋਣ ਵਾਲਾ?
ਹਾਂ ਬਈ,
ਕਰਾ ਦਾਂਗੇ ਤਸੱਲੀ ਜੇ ਕੋਈ ਭਰਾ ਆਉਂਦਾ।
ਜਮਾ ਤਸੱਲੀ ਕਰਾ ਦਾਂਗੇ।
ਲੰਬੀ ਲੰਬੀ ਤਾਂ ਇਹ ਵੀ ਚੰਗੀ ਆ ਨਾ। ਐ ਨੂੰ ਤੋਰ ਦੇ ਗੇਟ ਵਾਲੇ ਬੰਨੇ।
ਦੇ
ਚਬਾਈ ਦੀ ਕਿਵੇਂ ਆ?
ਚਬਾਈ ਦੀ ਫੋਕੀ ਬਈ, ਜਮਾ ਪੋਲੀ।
ਪੋਲੀ ਜਮਾ, ਸ਼ਰਲਾ ਛਿੱਟਾ ਟੈਟ ਫਾਟ ਭਾਰ ਬੋਝ ਵਾਲਾ ਕੰਮ।
ਨਾ ਨਾ, ਜਮੇ ਉਹਦਾ ਗਰੰਟੀ ਹੈ, ਉਹਦੀ ਗਰੰਟੀ ਵੀ ਆਪਣੀ।
ਪੀਕ ਲੈਵਲ ਕਿੰਨਾ ਕੁ ਦੱਸਿਆ ਇਹਦਾ?
ਪਿਛਲੇ ਤਾਂ ਬਈ ਪਿਛਲੇ ਸੂਏ ਕੱਢੇ ਨੇ ਚੌਦਾਂ ਕਿੱਲੋ।
ਚੌਦਾਂ ਚੌਦਾਂ ਹੀ ਮੰਨ ਲਏ ਭਰਾ ਕੋਈ, ਬਾਰਾਂ ਤਾਂ ਅੱਜ ਹੈਗਾ ਹੀ ਆ ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ ਬਈ। ਹਾਂ ਬਈ। ਹਾਂ ਹਾਂ ਬਈ, ਅੱਜ ਨਵਾਂ ਹਾਲਾ ਮੈਲੇ ਮੂਲੇ ਚੱਲੂਗੀ ਬਈ।
ਤੇ ਮਗਰ ਆ ਗਈ ਸੱਜਣੋਂ ਕੱਟੀ ਇਹਦੇ। ਮੇਨ ਗੱਲ ਇਹ ਆ ਵੀ ਨਾਲ ਵੀ ਕੱਟੀ ਆ, ਤੇ ਮੈਲੇ ਮੂਲੇ ਲੱਗ ਕੇ ਬਾਈ ਕਹਿੰਦਾ ਵਧਣ ਦੇ ਅਸਾਰ ਹੈਗੇ ਨੇ ਦੋ ਢਾਈ ਕਿੱਲੋ ਹੋਰ। ਸਾਈਡ ਸੱਪਾ ਤਾਂ ਨਹੀਂ ਰੱਖਦੀ ਕਿਤੋਂ?
ਨਾ ਨਾ ਬਈ, ਦੇਖ ਲਓ ਜਮਾ ਬਈ।
ਆ ਗਈ ਬਰੀਕ ਆ ਨਾ ਜਮਾ। ਇਹਦਾ ਕੀ ਰੇਟ ਰਹਿਣਾ ਬਾਈ?
ਇਹਦਾ ਇੱਕ ਪੰਦਰਾਂ ਬਈ।
ਇੱਕ ਲੱਖ ਤੇ ਪੰਦਰਾਂ।
ਹਾਂ ਬਈ, ਦਸ ਦੀ ਝੁੱਟੀ ਦੇ ਦਾਂਗੇ।
ਛੋਟ ਛੂਟ ਹੋ ਜੋ ਕੋਈ ਪੂਰੇ ਦੀ।
ਹਾਂ, ਪੂਰੀ ਦੀ ਬਈ।
ਇੱਕ ਇਹ ਸੱਜਣ ਦੀ ਖਾਸ ਗੱਲ ਰਹਿੰਦੀ ਹੁੰਦੀ ਆ ਵੀ ਬਾਈ ਮੁੱਲ ਮੰਗ ਕੇ ਨਾ ਉਦੋਂ ਬਾਅਦ ਫਿਕਸ ਜਿਹਾ ਕੰਮ ਕਰ ਦਿੰਦਾ ਹੁੰਦਾ ਵੀ ਯਾਰ ਮੁੱਲ ਇੰਨਾ ਤੇ ਦੇਣੀ ਇੰਨੇ ਦੀ ਆ, ਹਨਾ।
ਹਾਂ ਬਈ, ਐਨੇ ਦੇ ਦਾਂਗੇ। ਹਾਂ,
ਉਹ ਗੱਲ ਜੀ ਬਣ ਜਾਣੇ, ਤੁਹਾਡਾ ਕੰਮ ਇੰਨਾ ਕੀ ਰਹਿ ਜਾਂਦਾ ਵੀ ਫੋਨ ਮਿਲਿਆ ਕੇ ਛੋਟ ਛੂਟ ਵਾਲਾ ਕੰਮ ਹੀ ਰਹਿ ਜਾਂਦਾ, ਹਨਾ।
ਇਹ ਗੱਲ ਹੈ,
ਜ਼ਿਆਦੇ ਵੱਡਾ ਨਹੀਂ ਤੁਹਾਡਾ, ਆਪਾਂ ਕੰਮ ਛੱਡ ਦਿੰਦੇ, ਕੱਟੀ ਵੀ ਨਾਲ ਹੀ ਦੇ ਦਾਂਗੇ।
ਕੱਟੀ ਵੀ ਨਾਲ ਦੇ ਦਾਂਗੇ। ਹਾਂ, ਆਪਾਂ ਨਹੀਂ ਕਰਨਾ।
ਠੀਕ ਹੈ ਗੱਲ, ਮਾਂ ਕਿਤੇ ਤੈਨੂੰ ਫਿਰ ਟਾਰੀ ਹੋਵੇ ਵੀ ਕੱਟੀ ਰੱਖ ਕੇ ਦੇ ਦਾਂਗੇ।
ਨਾ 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 ਬਈ,
ਠੀਕ ਹੈ ਗੱਲ। ਤੇ ਹੁਣ ਯਾਰ ਆ ਆ ਝੋਟੀ ਦਿਖਾ ਦੇ ਯਾਰ, ਆਹ ਤਾਂ ਬਾਹਲੀ ਵੱਡੀ ਆ, ਹਨਾ। ਆਹ ਤਾਂ ਫੁੱਲ ਵੱਡੀਆਂ ਜੀ ਆ ਗਈ ਤੇ ਕੁਆਲਿਟੀ ਕਬੂਲਟੀ ਚੰਗੀ ਆ, ਇੱਥੋਂ ਦਿਖਾ ਦੇ।
ਇਹ ਡਰਦੀ ਹੈ ਕੈਮਰੇ ਤੋਂ ਬਈ, ਕਰਦੀ ਆਪਣੀ
ਠੀਕ ਹੈ ਗੱਲ। ਇਹ ਬਾਈ ਕਹਿੰਦਾ ਘਰ ਦੀ ਆ, ਥੋੜੀ ਜਿਹੀ ਡਰਦੀ ਆ ਨਾ, ਉਹਦੇ ਕਰਕੇ ਕਰਦੀ ਆ। ਲੈ ਤੋਰੇਗਾ ਖੋਲ ਕੇ ਇਹਨੂੰ?
ਖੁਦ ਤੋਰ ਦਿੰਦੇ ਬਈ।
ਆ ਤੋਰ ਖੋਲ ਕੇ। ਲੰਬੀ ਫੁੱਲ, ਕੱਦ ਫੁੱਲ। ਸੂਆ ਕਿਹੜਾ ਸੂਆ?
ਇਹ ਸੂਆ ਤੀਜਾ ਵੀ ਇਹ ਵੀ।
ਲੈ ਗਾਰੀ ਸਾਈਡ ਜੀ ਨੂੰ ਹੋ ਕੇ ਦਿਖਾ ਦੀ ਮੈਂ, ਥੋੜੀ ਜਿਹੀ ਡਰਦੀ ਆ। ਸੂਆ ਤੀਜਾ।
ਹਾਂ ਬਈ,
ਤੇ ਦੁੱਧ ਕਿੰਨਾ ਰਿਹਾ ਤਾਜੀ ਦਾ?
ਇਹ ਅਠਾਰਾਂ ਕਿਲੋ ਦਿੱਤਾ ਬਈ ਆਪਣਾ ਸੂਆ ਜੀ ਦਾ, ਬੱਚਾ ਬੱਚਾ ਮਰ ਗਿਆ ਦਾ ਇੱਧਰ।
ਠੀਕ ਹੈ ਗੱਲ। ਤੇ ਤਾਜੀ ਆਪਾਂ ਕਹਿ ਲਈਏ ਵੀ ਆਪਾਂ ਤਾਂ ਚੋਈ ਹੋਈ ਆ ਘਰੇ।
ਹਾਂ ਹਾਂ ਬਈ।
ਤੇ ਕੱਦ ਆ ਗਿਆ ਸੱਜਣਾ ਫੁੱਲ ਵੱਡਾ ਇਹਦਾ, ਇਹ ਮੰਨ ਲਓ ਵੀ ਤੁਸੀਂ ਟਰੱਕ ਜਿੱਡੀ ਝੋਟੀ ਆ ਯਾਰ। ਤੇ ਤਾਜੀ ਦਾ ਬਾਈ ਕਹਿੰਦਾ ਆਪਾਂ ਨੇ ਘਰੇ ਚੋਈ ਹੋਈ ਆ, ਅਠਾਰਾਂ ਕਿੱਲੋ ਦੁੱਧ ਚੋਇਆ ਇਹਦਾ। ਗੱਭਣ ਵੀ ਆ ਬਾਈ ਹੁਣ
ਬਈ ਮਹੀਨਾ ਹੋ ਗਿਆ ਗੱਭਣ ਦਾ ਕਰਾਈ ਨੂੰ।
ਇੱਕ ਮਹੀਨਾ।
ਹਾਂ ਬਈ।
ਤੇ ਬੋਲੀ ਬੋਲੀ ਤਾਂ ਨਹੀਂ ਦੁਬਾਰੇ?
ਨਾ ਨਾ ਬਈ, ਦੁਬਾਰੇ ਨਾ ਤਾਰਤੀ ਨਾ ਬੋਲੀ।
ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਾ ਬੱਚਾ ਨਹੀਂ, ਪਹਾੜੇ ਨਹੀਂ ਮਿਲਦੀ ਜਮੀ ਠੰਡੀ ਬਈ, ਚਾਹੇ ਪੰਜ ਰੰਗ ਚੋਲੀ ਅਗਲਾ।
ਠੰਡੀ ਜਮਾ ਪੜੇ ਦੀ। ਚਬਾਈ ਦੀ ਬਾਈ ਭੋਲੀ ਜਮਾ।
ਚਬਾਈ ਦੀ ਫੋਕੀ ਬਈ। ਹਾਂ ਬਈ।
ਤੇ ਅੱਜ ਕੀ ਰੇਟ ਰਹੂ ਇਹਦਾ ਫਿਰ?
ਰੇਟ ਬਈ ਮੰਗਲੇ ਥਾਣੇ ਚ ਇਹਦੇ ਪਾਈ ਉਦੋਂ ਘੱਟ ਹੈ ਬੈਠਣ ਲਈ ਜਾ।
ਬੈਠਣ ਵਾਲੇ ਪਿਛਲੇ ਥਾਣ ਚ ਪਾਈ ਆ ਘੱਟ ਆ ਦੂਜਿਆਂ ਨਾਲੋਂ।
ਹਾਂ ਹਾਂ ਹਾਂ।
ਕਿੰਨਾ ਦੁੱਧ ਆ ਟੋਟਲ ਹੁਣ?
ਗਿਆਰਾਂ ਕਿੱਲੋ ਦੁੱਧ।
ਗਿਆਰਾਂ ਹੈਗਾ ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ ਬਈ, ਜਮੀ। ਹਾਂ ਬਈ।
ਇਹ ਮੰਨ ਲਓ ਤਾਜੀ ਦੇ ਤੇਰਾਂ ਚੌਦਾਂ ਵਰਗੀ ਹੋਊ, ਫੈਟ ਫੂਟ ਚੰਗੀ ਆਉਂਦੀ ਹੋਊ, ਕਿਉਂਕਿ ਕਿਉਂਕਿ ਤੋਕੜ ਹੋ ਗਈ ਨਾ।
ਫਾਇੰਟ ਦਾ ਸੌ ਤੋਂ ਬਾਹਰ ਆ ਬਈ। ਹੂੰ ਹੂੰ
ਦਸ ਜ਼ੀਰੋ ਆਉਂਦੀ ਆ ਬਾਈ ਕਹਿੰਦਾ, ਕਈ ਭਰਾ ਦਸ ਜ਼ੀਰੋ ਤੇ ਕਈ ਭਰਾ ਸੌ ਕਹਿੰਦੇ ਨੇ ਉਸੇ ਨੂੰ। ਤੇ ਬੈਠਣ ਵਾਲਾ ਥਾਣਾ ਜਿਹੜਾ ਪਿਛਲਾ ਉਹ ਚ ਪਾਈ ਆ, ਹਾਂ ਪਾਈਆ ਕੁ ਦੁੱਧ ਬਾਈ ਕਹਿੰਦਾ ਘੱਟ ਆਊ।
ਭਾਈ ਇਹ ਘੱਟ ਆ ਬਈ, ਦੱਸ ਕੇ ਕਹਿਣਾ ਪਹਿਲਾਂ ਇਹ
ਤਾਜੀ ਦਾ ਪੀਕ ਲੈਵਲ ਚੰਗਾ ਇਹਦਾ, ਅਠਾਰਾਂ ਕਿਲੋ ਦਾ ਪੀਕ ਲੈਵਲ ਆ ਤਾਜੀ ਦਾ। ਅੱਜ ਪੈਸੇ ਬਾਈ ਇਹਦੇ ਫਿਰ
ਪੈਸੇ ਗੁਰੀ ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂਗੇ।
ਇੱਕ ਦਸ ਦੀ।
ਹਾਂ ਬਈ।
ਮਾਫੀ ਮੁਫੀ ਉਹ ਚੋਂ ਕੁਛ ਨਾ ਕੁਛ ਕਰ ਦਾਂਗੇ ਨਾ।
ਕਰ ਦਾਂਗੇ ਹਜ਼ਾਰ ਦੋ ਹਜ਼ਾਰ ਰੁਪਈਆ।
ਠੀਕ ਹੈ ਗੱਲ ਆ।
ਹਾਂ, ਬਾਹਠ ਤਿੰਨ ਨੜਿਨਵੇਂ ਪਚਾਸੀ ਛੇ ਉਨਾਸੀ।
ਨੰਬਰ ਬੋਲ ਦੇ ਤੇਰਾ। ਬਾਹਠ ਤਿੰਨ ਨੜਿਨਵੇਂ ਪਚਾਸੀ ਛੇ ਉਨਾਸੀ।
ਪਚਾਸੀ ਛੇ ਉਨਾਸੀ।
ਇੱਕ ਤਾਂ ਵੱਡੀ ਝੋਟੀ ਦਿਖਾਤੀ ਬਾਈ ਦੇ ਘਰ ਵਾਲੀ ਹੈ ਤਾਂ ਅਠਾਰਾਂ ਕਿੱਲੋ ਵਾਲੀ, ਤੇ ਇੱਕ ਸੱਜਣੋਂ ਆਹ ਮੱਝ ਦਿਖਾਤੀ, ਤੀਜਾ ਸੂਆ, ਮਗਰ ਕੱਟੀ, ਬਾਰਾਂ ਕਿੱਲੋ ਬਾਈ ਕਹਿੰਦਾ ਹਾਜ਼ਰ ਹੈ। ਤੇ ਇੱਕ ਆਹ ਦਿਖਾਤੀ ਸਾਢੇ ਛੇ ਮਹੀਨਿਆਂ ਦੀ ਗੱਬਣ, ਚੈੱਕ ਪਾਸ, ਤੇ ਵੀਹ ਇੱਕੀ ਕਿੱਲੋ ਦਾ ਬਾਈ ਕਹਿੰਦਾ ਤਾਜੀ ਦਾ ਰਿਕਾਰਡ ਆ। ਤਿੰਨ ਪਸ਼ੂ ਦਿਖਾਏ ਨੇ ਬਾਈ ਕੋਲੋਂ, ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।